SSP ਗੁਰਦਾਸਪੁਰ ਅਦਿੱਤਿਆ ਨੇ ਬਲਾ ਕਮੇਟੀ ਅਤੇ ਜ਼ਿਲ੍ਹਾ ਪੰਚਾਇਤ ਚੋਣਾਂ ਸੰਬੰਧੀ ਪੁਲਿਸ ਫੋਰਸ ਨੂੰ ਦਿਸਾਂ ਨਿਰਦੇਸ਼ ਜਾਰੀ ਕੀਤੇ ਇਸ ਸੰਬੰਧ ਵਿੱਚ ਸਥਾਨਕ ਪੁਲਿਸ ਲਾਈਨ ਵਿੱਚ ਚੋਣ ਡਿਊਟੀ ਵਿੱਚ ਜਾੜੇ ਪੁਲਿਸ ਅਧਿਕਾਰੀਆਂ ਤੇ ਜਵਾਨਾਂ ਨੂੰ SSP ਵੱਲੋਂ ਆਪਣੀ ਚੋਣ ਡਿਊਟੀ ਤੰਦਈ ਨਾਲ ਨਿਭਾਉਣ ਅਤੇ ਹਰ ਛੋਟੀ ਤੋਂ ਛੋਟੀ ਘਟਨਾ ਤੇ ਧਿਆਨ ਦੇਣ ਦੀ ਹਦਾਇਤਾਂ ਦਿੱਤੀਆਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ SSP ਅਦਿੱਤਿਆ ਨੇ ਕਿਹਾ ਕਿ ਚੋਣਾ ਵਾਲਾ ਹੀ ਗੁਰਦਾਸਪੁਰ ਦੇ ਵਿੱਚ ਲਗਭਗ 2000 ਦੇ ਕਰੀਬ ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ ਹਨ ਕਿਉਂਕਿ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਜੀ ਆਪਣੇ ਜ਼ਿਲ੍ਹਾ ਪਰਿਸ਼ਦ ਪੰਚਾਇਤ ਸਮਿਤੀ ਦੀ ਜੀ ਚੋਣਾ ਉਹ ਹੋਣਿਆ ਨੇ ਉਹਦੇ ਕਰਕੇ ਜਿਹੜਾ ਹੈਗਾ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਫੋਰਸ ਦਾ ਮੋਬਿਲਾਈਜੇਸ਼ਨ ਕੀਤਾ ਹੈਗਾ ਜਿਹਦੇ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਜਿਹੜਾ ਸਪੈਸ਼ਲ ਡੀਜੀ ਲਾ ਨਾ ਆਰਡਰ ਸਾਹਿਬ ਵੱਲੋਂ ਵੀ ਜਿਹੜੀ ਹੈਗੀ ਬਾਅਦ ਉਹ ਜਿਹੜੀ ਸਾਨੂੰ بڑے ਨੰਬਰ ਤੇ ਜਿਹੜੀ ਹੈਗੀ ਆਪ ਫੋਰਸ ਜਿਹੜੀ ਹੈਗੀ ਪ੍ਰੋਵਾਈਡ ਕੀਤੀ ਗਈ ਹੈ। ਤੋਂ ਅਸੀਂ ਜਿਹੜੀ ਹੈਗੀ ਆਪ ਫੋਰਸ ਨੂੰ ਇੱਥੇ ਜਿਹੜਾ ਹੈਗਾ ਬਰੀਫ ਕੀਤਾ ਹੈਗਾ। ਇਹਨਾਂ ਨੂੰ ਇਲੈਕਸ਼ਨ ਦੀ ਡਿਊਟੀਆਂ ਬਾਰੇ ਬਰੀਫ ਕੀਤਾ ਹੈਗਾ। ਅਤੇ ਇਹਨਾਂ ਨੂੰ ਦੱਸਿਆ ਹੈਗਾ ਕਿ ਜਿਹੜਾ ਇਲੈਕਸ਼ਨ ਹੈ ਉਹ ਬੜਾਈ ਫ੍ਰੀ ਫੇਅਰ ਐਂਡ ਟ੍ਰਾਂਸਪਰੈਂਟ ਜਿਹੜਾ ਹੈਗਾ ਉਹ ਹੋਏਗਾ। ਇਹਨਾਂ ਦੇ ਵੱਲੋਂ ਇਹਨਾਂ ਨੂੰ ਉਸ ਸੰਬੰਧ ਦੇ ਵਿੱਚ ਸਾਰੀ ਬਰੀਫਿੰਗ ਦਿੱਤੀ ਗਈ। ਜਿਨ੍ਹਾਂ ਦੀ ਬੂਥ ਡਿਊਟੀ ਹੈ ਉਹਨਾਂ ਦੇ ਬਾਰੇ ਜਿਨ੍ਹਾਂ ਦੀ ਪਟੋਲਿੰਗ ਡਿਊਟੀ ਹੈ ਉਹਨਾਂ ਦੇ ਬਾਰੇ ਬਾਕੀ ਸਾਡੇ ਸਾਰੇ ਕਸਟ ਡਫਸਰ ਸੈਵਾਨ ਐਸਪੀ ਹੈਡਕ quarters ਸਾਹਿਬ ਵੱਲੋਂ ਜਿਹੜਾ ਹੈਗਾ ਹਰ ਇੱਕ ਚੀਜ਼ ਨੂੰ ਬੜੀ ਮਾਈਨੂਟਲੀ ਤਰੀਕੇ ਨਾਲ ਬੜਾ ਹਰ ਇੱਕ ਚੀਜ਼ ਨੂੰ ਬੜੀ ਬਰੀਫ ਕੀਤਾ ਹੈਗਾ ਇਕੱਲੇ ਇਕੱਲੇ ਚੀਜ਼ੇ ਬਾਰੇ ਇਹਨਾਂ ਨੂੰ ਦੱਸਿਆ ਹੈਗਾ ਕਿ ਵੀ ਚੋਣਾਂ ਦੀ ਜਿਹੜੀ ਡਿਊਟੀ ਹੈਗੀ ਉਹ ਬੜੇ ਹੀ ਸ਼ਿੱਦਤ ਨਾਲ ਬੜੀ ਡੈਡੀਕੇਸ਼ਨ ਦੇ ਨਾਲ ਨਿਭਾਈ ਨੇ ਲਗਭਗ 2000 ਦੇ ਲਗਭਗ ਸਾਡੇ ਜਵਾਨ ਜਿਹੜੇ ਹੈਗੇ ਇਸ ਡਿਊਟੀ ਦੇ ਵਿੱਚ ਤਨਾਤ ਰਹਿਣਗੇ ਦੇਤੇ ਅਗਰ ਜ਼ਿਲ੍ਹਾ ਪੁਲਿਸ ਕੋ ਗੁਰਦਾਸਪੁਰ ਲੋ ਜਿਹੜਾ ਹੈਗਾ ਫੁੱਲ ਫੋਰਸ ਦਾ ਜਿਹੜਾ ਮੋਬਿਲਾਈਜੇਸ਼ਨ ਕੀਤਾ ਹੈਗਾ ਦੇਖੋ ਇਹਦੇ ਚ ਕਾਫੀ ਸੈਂਸਿਟਿਵ ਬੂਥ ਵੀ ਅਸੀਂ ਆਇਡੈਂਟੀਫਾਈ ਕੀਤੇ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਤੇ ਉੱਥੇ ਸਪੈਸ਼ਲ ਡਿਪਲॉयਮੈਂਟ ਹੈ ਉਹ ਪਲਾਨ ਕੀਤਾ ਜਾਇਆ ਹੈਗਾ ਐਂਡ ਉੱਥੇ ਸਾਡੀ ਡਿਊਟੀ ਲਾਈ ਜਾਏਗੀ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜੇ ਹੈਗੇ ਸਾਡੇ 10 ਡੀਐਸਪੀਜ਼ ਅਲੋਂਗ ਵਿਦ ਦੋ ਐਸਪੀ ਸਾਹਿਬ ਮੇਰੇ ਵੱਲੋਂ ਜਿਹੜਾ ਹੈਗਾ ਐਂਡ ਸਾਰੇ ਜਿਹੜੇ ਐਸਐਚਓ ਹੈਗੇ ਉਹ ਪੂਰਾ ਜਿਹੜਾ ਹੈਗਾ ਆ ਜ਼ਿਲ੍ਹੇ ਨੂੰ ਡੋਮੀਨੇਟ ਰੱਖਣਗੇ ਤੋਂ ਸਾਡਾ ਪੂਰਾ ਐਫਰਟ ਹੋਏਗਾ ਕਿ ਜਿਹੜਾ ਜਿਹੜਾ ਜੋ ਜ਼ਿਲ੍ਹਾ ਪ੍ਰੀਸ਼ਦਨ ਜਿਹੜੇ ਇਲੈਕਸ਼ਨ ਹੈਗੇ ਫੁੱਲ ਆ ਬੜੀ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੋਗਾ ਹੁਣ ਚੀਜ਼ ਕਿ ਸਾਡੇ ਵੱਲੋਂ ਪਹਿਲਾਂ ਵੀ ਅਰੇਂਜਮੈਂਟ ਕੀਤੇ ਗਏ ਸੀਗੇ ਉਹਦੇ ਬਾਅਦ ਵੀ ਜਿਹੜਾ ਹੈਗਾ ਉਹਨੂੰ ਜਿਹੜੇ ਡੱਬੇ ਹੈਗੇ ਉਹ ਆਪਾਂ ਜਿਹੜਾ ਡਿਪੋਜ਼ਿਸ਼ਨ ਸੈਂਟਰ ਤੱਕ ਆਣ ਐਂਡ ਉਹਦੀ ਜਿਹੜੀ ਸਿਕਿਉਰਿਟੀ ਦੇ ਲਈ ਵੀ ਸਾਡੇ ਵੱਲੋਂ ਪੂਰਾ ਅਰੇਂਜਮੈਂਟ ਕੀਤਾ ਹੈਗਾ ਐਂਡ ਉਸ ਤੋਂ ਬਾਅਦ ਜੇ ਜਦੋਂ ਕਾਊਂਟਿੰਗ ਵੇਲੇ ਵੀ ਹੈ ਸਾਡੇ ਵੱਲੋਂ ਜਿਹੜਾ ਹੈਗਾ ਫੁੱਲ ਫੂਲ ਅਰੇਂਜਮੈਂਟ ਜਿਹੜਾ ਹੈ ਇਨਸੀਡੈਂਟ ਫਰੀ ਅਰੇਂਜਮੈਂਟ ਆ ਉਹ ਕਿਤੇ ਨਹੀਂ ਪੋਟਰਨੋ ਪੀ ਲੈ ਗਈ ਉਹ ਜਿਹੜੇ ਆਪਣੇ ਜਿਹੜਾ VOTING ਰਾਈਟ ਹੈ ਜਿਹੜਾ ਉਹਨਾਂ ਨੂੰ ਭਾਰਤ ਦੇ ਸੰਵਿਧਾਨ ਨੇ ਇੱਕ ਰਾਈਟ ਦਿੱਤਾ ਹੈਗਾ ਉਹਨਾਂ ਦਾ ਉਹ ਬਿਲਕੁਲ ਵੱਡ ਚੜ ਕੇ ਜਿਹੜਾ ਹੈਗਾ ਲੋਕਤੰਤਰ ਦਾ ਪਰਵ ਹੈਗਾ ਤੇ ਉੱਥੇ ਵੱਡ ਚੜ ਕੇ ਆਣ ਬਿਲਕੁਲ ਫਰੀ ਟ੍ਰਾਂਸਪਰੈਂਟ ਤਰੀਕੇ ਨਾਲ ਆਪਣੇ ਵੋਟ ਪਾਣ ਐਂਡ ਜਿਹੜਾ ਭਾਰਤ ਦੇ ਲੋਕਤੰਤਰ ਦਾ ਇੱਕ ਬਹੁਤ ਹੀ ਇੰਪੋਰਟੈਂਟ ਪਰਵ ਹੁੰਦਾ ਹੈ ਜਿਹੜਾ ਚਾਹਣ ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰਨ ਤੋਂ ਅਸੀਂ ਸਾਰਿਆਂ ਨੇ اپੀਲ ਕਰਦਿਆਂ ਕਿ ਵੱਧ ਤੋਂ ਵੱਧ ਨੰਬਰ ਚ ਜਿਹੜਾ ਹੈਗਾ ਉਹ VOTING ਚ ਪਾਰਟਿਸਿਪੇਟ ਕਰਕੇ ਬਾਅਦ ਦੀ ਡੈਮੋਕ੍ਰੇਸੀ ਨੂੰ ਬੰਗਲਾਦੇਸ਼ ਨੂੰ ਥੋੜਾ ਬਿਹਤਰ ਆਪਾਂ ਫੁਲਫਿਲ ਕਰਨਾ ਹੈਗਾ ਜਿਹੜੇ ਉਹਨਾਂ ਦੇ ਆਦਰਸ਼ ਹੈਗੇ ਉਹਨਾਂ ਨੂੰ ਉਹ ਬਿਹਤਰ ਜਿਹੜਾ ਹੈਗਾ ਉਹ ਕਰਨਾ ਹੈਗਾ